ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅਰਦਾਸ ਦਾ ਵਿਸ਼ਾ ਵਿਚਾਰ ਲਈ ਲਿਆ ਹੋਇਆ ਹੈ। ਗੁਰੂ ਪੰਚਮ ਪਾਤਸ਼ਾਹ ਜੀ ਨੇ ਅਰਦਾਸ ਕਰਨ ਦੀ ਬੜੀ ਸੋਹਣੀ ਜਾਚ ਦੱਸੀ ਹੈ। ਇੱਕ ਪਾਵਨ ਸ਼ਬਦ ਦੇ ਵਿੱਚ ਸੂਈ ਰਾਗ ਅੰਦਰ ਦਰਜ ਹੈ। ਤੋ ਉਹਦੀ ਰਹਾਉ ਦੀ ਪੰਕਤੀ ਹੈ, ਤਉ ਮੈਂ ਆਇਆ ਸ਼ਰਣੀ ਆਇਆ। ਹੇ ਪ੍ਰਭੂ ਜੀ, ਮੈਂ ਤੇਰੀ ਸ਼ਰਨ ਆਇਆ ਹਾਂ। ਕਿਉਂ ਆਇਆ ਹਾਂ? ਤਉ ਮੈਂ ਆਇਆ, ਤਾਂ ਮੈਂ ਆਇਆ ਤੇਰੀ ਸ਼ਰਨ 'ਚ। ਭਰੋਸਾ ਆਇਆ, ਕਿਰਪਾ ਆਇਆ। ਇੱਕ ਭਰੋਸਾ ਕਰਕੇ ਆਇਆ ਹਾਂ ਕਿ ਤੂੰ ਮੇਰੇ ਤੇ ਕਿਰਪਾ ਕਰੇਂਗਾ, ਤੂੰ ਕਿਰਪਾਲੂ ਹੈ, ਇਸ ਲਈ ਮੈਂ ਤੇਰੀ ਸ਼ਰਨ ਆਇਆ। ਜਿਉ ਭਾਵੈ ਤੂੰ ਰਾਖੋ ਸੁਆਮੀ, ਮਾਰਗ ਗੁਰੇ ਪਠਾਇਆ। ਉਹ ਜਿਵੇਂ ਤੈਨੂੰ ਭਾਉਂਦਾ ਹੈ, ਤੂੰ ਮੇਰੀ ਰਾਖੀ ਕਰ ਲੈ। ਜਿਹੜਾ ਮੈਂ ਭਰੋਸਾ ਲੈ ਕੇ, ਜਿਹੜੀ ਤੇਰੀ ਕਿਰਪਾ ਦੀ ਆਸ ਲੈ ਕੇ ਆਇਆ ਹਾਂ, ਉਹ ਤੂੰ ਪੂਰਨ ਕਰ। ਮਾਰਗ ਗੁਰੇ ਪਠਾਇਆ, ਮੇਰੇ ਗੁਰੂ ਨੇ ਮੈਨੂੰ ਇਸ ਮਾਰਗ ਤੇ ਪਾਇਆ ਹੈ ਕਿ ਮੈਂ ਤੇਰੇ ਚਰਨਾਂ ਵਿੱਚ ਅਰਦਾਸ ਕਰਾਂ, ਤੇਰੇ ਅੱਗੇ ਬੇਨਤੀ ਕਰਾਂ, ਤੇਰੀ ਪ੍ਰਾਪਤੀ ਲਈ ਤੇਰੇ ਅੱਗੇ ਮਿੰਨਤ ਜੋਦੜੀ ਕਰਾਂ। ਕਿਉਂ, ਕੀ ਲੋੜ ਹੈ? ਕਹਿੰਦੇ ਨੇ ਮਹਾ ਦੁੱਤਰ ਮਾਇਆ। ਇਹ ਜਿਹੜੀ ਮੋਹ ਮਾਇਆ, ਇਹ ਬੜੀ ਮਹਾ ਦੁੱਤਰ ਹੈ, ਬੜਾ ਡਾਢਾ ਅਸਗਾਹ ਸਾਗਰ ਹੈ। ਜੈਸੇ ਪਵਨ ਝੁਲਾਇਆ, ਜਿਵੇਂ ਆਂਧੀ ਤੂਫਾਨ ਝੁਲਦਾ ਹੈ ਤੇ ਉਹ ਹਾਲੋਂ ਬੇਹਾਲ ਕਰ ਜਾਂਦਾ ਹੈ, ਸਾਡੇ ਘਰ-ਬਾਰ, ਸਾਡੇ ਆਂਗਣ, ਸਾਰਾ ਪਾਸਾ ਧੂੜੋ ਧੂੜ, ਮਿੱਟੀ ਮਿੱਟੀ ਕਰ ਜਾਂਦਾ ਹੈ। ਇਸ ਤਰ੍ਹਾਂ ਹੀ ਇਹ ਮਾਇਆ ਦੀ ਜਿਹੜੀ ਆਂਧੀ ਹੈ, ਇਹ ਐਸੀ ਹੈ ਕਿ ਭਲਿਆਂ ਭਲਿਆਂ ਦੇ ਜੀਵਨ ਨੂੰ ਖਰਾਬ ਕਰ ਜਾਂਦੀ ਹੈ, ਬਰਬਾਦ ਕਰ ਜਾਂਦੀ ਹੈ। ਤੇ ਇਸ ਮਾਇਆ ਦੇ ਮੋਹ ਤੋਂ ਮੈਨੂੰ ਬਚਾਉਣ ਵਾਸਤੇ ਮੈਂ ਤੇਰੇ ਦਰ ਤੇ ਅਰਦਾਸ ਕਰਨ ਆਇਆ ਹਾਂ। ਸੁਣ ਸੁਣ ਹੀ ਡਰਾਇਆ, ਮੈਂ ਸੁਣ ਸੁਣ ਕੇ ਹੀ ਬੜਾ ਡਰਿਆ ਹੋਇਆ। ਕਰੜੋ ਧਰਮ ਰਾਇਆ, ਕਿ ਧਰਮ ਰਾਏ ਬੜਾ ਕਰੜਾ ਹੈ, ਭਾਵ ਰੱਬ ਦਾ ਜੋ ਨਿਆਂ ਪ੍ਰਣਾਲੀ ਹੈ, ਉਹ ਬੜੀ ਤਗੜੀ ਹੈ, ਕਰਮਾਂ ਦਾ ਫਲ ਅਵਸ਼ ਮਿਲਦਾ ਹੈ। ਤੋ ਇਸ ਲਈ ਮੇਰੇ ਕੋਲੋਂ ਵਾਹਿਗੁਰੂ ਕੋਈ ਐਸੇ ਕਰਮ ਨਾ ਹੋਣ ਕਿ ਜਿਹੜਾ ਮੈਂ ਉਸ ਧਰਮ ਰਾਏ ਦੇ ਨਿਆਂ ਅੱਗੇ ਹਾਰ ਜਾਵਾਂ ਔਰ ਮੈਨੂੰ ਲੇਖਾ ਦੇਣਾ ਪੈ ਜਾਵੇ। ਇਸ ਲਈ ਮੈਂ ਤੇਰੇ ਦਰ ਤੇ ਆਇਆ ਹਾਂ, ਤੂੰ ਮੇਰੀ ਇਸ ਗੱਲ ਨੂੰ ਰਾਖੀ ਕਰ। ਗ੍ਰਹਿ ਅੰਧ ਕੁਪਾਇਆ, ਪਾਵਕ ਸਗਰਾਇਆ। ਸਾਰੇ ਪਾਸੇ ਤ੍ਰਿਸ਼ਨਾ ਮੋਹ ਮਾਇਆ ਦੀ ਅੱਗ ਲੱਗੀ ਹੋਈ। ਪਾਵਕ ਮਾਅਨੇ ਅੱਗ, ਸਗਰਾਇਆ ਮਾਅਨੇ ਸਾਰੇ, ਸਗਲ ਤੋਂ ਸਗਰਾਇਆ ਬਣਿਆ ਕਿ ਸਾਰੇ ਪਾਸੇ ਮੋਹ ਮਾਇਆ ਦੀ ਅੱਗ ਲੱਗੀ ਹੋਈ ਹੈ, ਤ੍ਰਿਸ਼ਨਾ ਦੀ ਅੱਗ ਲੱਗੀ ਹੋਈ ਹੈ। ਗ੍ਰਹਿ ਅੰਧ ਕੁਪਾਇਆ, ਤੇ ਮੇਰਾ ਹਿਰਦਾ ਰੂਪੀ ਜਿਹੜਾ ਘਰ ਹੈ, ਇਹ ਅਗਿਆਨਤਾ ਦੇ ਹਨੇਰੇ ਨਾਲ ਘੁੱਪ ਹਨੇਰਾ ਹੋਇਆ ਪਿਆ ਹੈ, ਇਹਦੇ ਗਿਆਨ ਦਾ ਚਾਨਣ ਹੀ ਨਹੀਂ। ਤੇ ਤੂੰ ਮੇਰੀ ਰੱਖਿਆ ਕਰ, ਮੈਨੂੰ ਗਿਆਨ ਦਾ ਚਾਨਣ ਬਖਸ਼ ਤੇ ਮੈਂ ਇਹਨਾਂ ਸਾਰੇ ਦੁੱਖਾਂ ਤੋਂ ਬਚ ਜਾਵਾਂ। ਗੇਹੀ ਓਟ ਸਾਧ ਆਇਆ, ਮੈਂ ਸਾਧਾਂ ਦੀ ਓਟ ਗੇਹੀ ਹੈ, ਪਕੜੀ ਹੈ, ਮੈਂ ਗੁਰੂ ਦੇ ਲੜ ਫੜਿਆ ਹੈ। ਨਾਨਕ ਹਰ ਧਿਆਇਆ, ਤੇ ਮੈਂ ਨਾਨਕ ਨੇ ਤੇਰਾ ਨਾਮ ਧਿਆਇਆ ਹੈ, ਤੇਰਾ ਸਿਮਰਨ ਕਰਦਾ ਹਾਂ ਸਾਧਾਂ ਦੀ ਓਟ ਪਕੜ ਕੇ। ਅਬ ਮੈਂ ਪੂਰਾ ਪਾਇਆ, ਤਾਂ ਫਿਰ ਮੈਂ ਹੁਣ ਤੈਨੂੰ ਪੂਰੇ ਪ੍ਰਭੂ ਨੂੰ ਪ੍ਰਾਪਤ ਕਰ ਲਿਆ ਹੈ। ਤੋ ਇਹ ਇੱਕ ਅਰਦਾਸ ਕਰਨ ਦਾ ਗੁਰੂ ਜੀ ਨੇ ਇੱਕ ਨਮੂਨਾ ਪੇਸ਼ ਕੀਤਾ ਹੈ ਕਿ ਪ੍ਰਭੂ ਅੱਗੇ ਅਰਦਾਸ ਕਿਉਂ ਕਰਨੀ ਹੈ। ਬੰਦੇ ਦੇ ਆਪਣੇ ਵੱਸ ਵਿੱਚ ਨਹੀਂ, ਇਹ ਤ੍ਰਿਸ਼ਨਾ ਤੋਂ ਬਚ ਜਾਵੇ, ਲੋਭ ਮੋਹ ਹੰਕਾਰ ਤੋਂ ਬਚ ਜਾਵੇ, ਇਹਨਾਂ ਦੇ ਮਾੜੇ ਪ੍ਰਭਾਵ ਤੋਂ ਬਚ ਜਾਵੇ, ਇਹ ਹਉਮੈ ਦੇ ਰੋਗ ਤੋਂ ਬਚ ਜਾਵੇ, ਹਉਮੈ ਵਾਲੀ ਮਨੋਵਿਰਤੀ ਜਿਹੜੀ ਹੈ, ਦੂਜਾ ਭਾਵ, ਇਹਦੇ ਤੋਂ ਬਚ ਜਾਵੇ। ਆਪਣੇ ਉਦਮਾਂ ਨਾਲ ਕਈ ਦਫਾ ਸਫਲਤਾ ਨਹੀਂ ਮਿਲਦੀ। ਇਸ ਲਈ ਗੁਰਸਿੱਖ ਜਿਹੜਾ ਹੈ, ਉਹ ਇਹ ਤੇ ਸਮਝਦਾ ਹੈ ਕਿ ਮੇਰੀ ਜੀਵਨ ਦੀ ਸ਼ੈਲੀ ਇਹ ਹੋਣੀ ਚਾਹੀਦੀ ਹੈ, ਲੇਕਿਨ ਉਹਦੇ ਵਿੱਚ ਕਾਮਯਾਬ ਹੋਣ ਲਈ, ਪ੍ਰਭੂ ਦਾ ਆਸਰਾ ਲੈਣ ਲਈ ਅਸੀਂ ਅਰਦਾਸ ਬੇਨਤੀਆਂ ਕਰਦੇ ਹਾਂ। ਅਰਦਾਸ ਵਿੱਚ ਅਸਲ ਵਿੱਚ ਦੇਖਿਆ ਜਾਏ ਤੇ ਗੁਰਬਾਣੀ ਵਿੱਚੋਂ ਅਸੀਂ ਇਹ ਸੇਧ ਮਿਲਦੀ ਹੈ ਕਿ ਅਰਦਾਸ ਮੰਗਣਾ ਕੀ ਚਾਹੀਦਾ ਹੈ। ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ। ਕੋਈ ਪ੍ਰਭੂ ਕੋਲੋਂ, ਗੁਰੂ ਕੋਲੋਂ ਅਗਰ ਕੋਈ ਮੰਗਣਾ ਤੇ ਕੇਵਲ ਪ੍ਰਮਾਤਮਾ ਦੀ ਬੰਦਗੀ ਹੀ ਮੰਗੋ। ਬਾਕੀ ਸੰਸਾਰ ਦੇ ਪਦਾਰਥ ਦੇਖਿਆ ਜਾਏ ਤੇ ਮੰਗਣ ਦੀ ਲੋੜ ਹੀ ਨਹੀਂ ਹੈ। ਉਹ ਤੋਂ ਬਗੈਰ ਮੰਗਿਆ ਸਾਰਾ ਕੁਝ ਦੇ ਰਿਹਾ ਹੈ। ਸਾਡੀ ਮਰਜ਼ੀ ਨਾਲ ਸਾਡਾ ਜਨਮ ਨਹੀਂ ਹੋਇਆ, ਸਾਡੀ ਮਰਜ਼ੀ ਨਾਲ ਸਾਡੇ ਸਰੀਰ ਦੀ ਅੰਦਰ ਦੀਆਂ ਕਿਰਿਆਵਾਂ ਨਹੀਂ ਬਣੀਆਂ, ਸਾਡੇ ਜਿਸਮ ਦੇ ਅੰਗ, ਹਿੱਸੇ, ਪੁਰਜ਼ੇ ਅੰਦਰਲੇ ਬਾਹਰਲੇ, ਇਹ ਸਾਡੀ ਮਰਜ਼ੀ ਨਾਲ ਨਹੀਂ ਬਣੇ। ਇਹਨਾਂ ਦੇ ਜਿਹੜੇ ਕੰਮ ਨੇ, ਇਹਨਾਂ ਦੇ ਜਿਹੜੇ ਫੰਕਸ਼ਨਿੰਗ ਨੇ, ਉਹ ਸਾਡੀ ਮਰਜ਼ੀ ਨਾਲ ਨਹੀਂ ਹੋ ਰਹੀ, ਸਭ ਕੁਝ ਉਹਦੀ ਰਜ਼ਾ ਵਿੱਚ ਹੋ ਰਿਹਾ। ਫਿਰ ਰੋਜ਼ੀ ਰੋਟੀ ਸਾਡੀ ਦਾ ਬੰਦੋਬਸਤ ਵੀ ਉਹ ਹੀ ਕਰਦਾ ਹੈ ਸਾਰਾ ਕੁਝ। ਸਾਡੇ ਸਰੀਰ ਅੰਦਰ ਤਰਾਣ ਉਹ ਹੀ ਦਿੰਦਾ ਹੈ, ਜਿਸ ਕਾਰਨ ਅਸੀਂ ਨੌਕਰੀਆਂ ਚਾਕਰੀਆਂ ਕਰਕੇ ਤੇ ਖੇਤੀਬਾੜੀ ਕਰਕੇ ਜਾਂ ਹੋਰ ਕਈਆਂ ਤਰੀਕਿਆਂ ਨਾਲ ਅਸੀਂ ਰੋਜ਼ੀ ਰੋਟੀ ਕਮਾਉਂਦੇ ਹਾਂ। ਤੋ ਸੰਸਾਰੀ ਪਦਾਰਥ ਉਸਨੇ ਆਪਣੇ ਆਪ ਦੇਣੇ ਹੀ ਦੇਣੇ ਨੇ ਬਿਨ ਮੰਗੇ ਹੀ। ਹਾਂ, ਇੱਕ ਨਾਮ ਹੈ ਜਾਂ ਮੋਹ ਮਾਇਆ ਦੀ ਜਲਨ ਤੋਂ ਬਚਣ ਦੇ ਲਈ ਅਰਦਾਸ ਕਰਨ ਦੀ ਲੋੜ ਹੈ। ਉਹਦੇ ਲਈ ਕੇਵਲ ਪ੍ਰਭੂ ਦੀ ਬੰਦਗੀ ਮੰਗਣੀ, ਪ੍ਰਭੂ ਦਾ ਨਾਮ ਮੰਗਣਾ, ਪ੍ਰਭੂ ਦੀ ਰਜ਼ਾ ਵਿੱਚ ਤੁਰਨ ਦੇ ਲਈ ਇਹ ਸਮਰੱਥਾ ਮੰਗਣੀ, ਇਹ ਪ੍ਰਭੂ ਕੋਲੋਂ ਮੰਗਣਾ ਸਾਡਾ ਜ਼ਰੂਰੀ ਹੈ। ਇਹਦੇ ਲਈ ਅਰਦਾਸ ਜ਼ਰੂਰੀ ਹੈ, ਕਿਉਂਕਿ ਅਸੀਂ ਉਹ ਪ੍ਰਮਾਤਮਾ ਦੀ ਦਿੱਤੀ ਹੋਈ ਦਾਤਾਂ ਵਿੱਚ ਐਸੇ ਖੁੱਭ ਜਾਂਦੇ ਹਾਂ। ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਹੀਂ ਮਰਨ ਵਿਚਾਰਾ। ਬੰਦਾ ਭੁੱਲ ਜਾਂਦਾ ਕਿ ਮੈਂ ਇੱਕ ਦਿਨ ਮਰਨਾ ਵੀ ਹੈ, ਤੇ ਉਹ ਇਸ ਤਰ੍ਹਾਂ ਸੰਸਾਰ ਨਾਲ ਚਿੰਬੜ ਪੈਂਦਾ ਕਿ ਜਿਸ ਤਰ੍ਹਾਂ ਕਿ ਉਸਨੇ ਕਦੇ ਇੱਥੋਂ ਜਾਣਾ ਹੀ ਨਹੀਂ ਹੈ। ਕਈਆਂ ਕਈਆਂ ਸਦੀਆਂ ਦੇ ਬੰਦੋਬਸਤ ਆਪਣੇ ਕਰਕੇ ਰੱਖਦਾ ਹੈ, ਪਰ ਉਹਦੀਆਂ ਦਾਤਾਂ ਵਿੱਚ ਗੁਆਚ ਜਾਂਦਾ ਹੈ, ਪਰ ਦਾਤਾਰ ਨੂੰ ਭੁੱਲ ਜਾਂਦਾ ਹੈ। ਤੇ ਉਸ ਦਾਤਾਰ ਦੀ ਯਾਦ ਮਨ ਵਿੱਚ ਟਿਕੀ ਰਵੇ, ਉਹਦੇ ਨਾਲ ਪਿਆਰ ਬਣਿਆ ਰਵੇ। ਦੂਸਰਾ, ਉਹ ਸਾਡਾ ਮੁੱਢ ਹੈ, ਸਾਡਾ ਆਦਿ ਹੈ, ਅਸੀਂ ਉਹਦਾ ਅੰਸ਼ ਹਾਂ। ਉਹ ਸਾਗਰ ਹੈ, ਅਸੀਂ ਬੂੰਦ ਹਾਂ। ਜਿਵੇਂ ਇੱਕ ਬੂੰਦ ਸਾਗਰ ਤੋਂ ਵਿਛੜ ਕੇ, ਇੱਕ ਨਦੀ ਨਾਲੇ ਦਾ ਪਾਣੀ ਨਦੀ ਨਾਲੇ ਤੋਂ ਵੱਖ ਹੋ ਕੇ ਟੋਇਆਂ ਟਿੱਬਿਆਂ ਜਾ ਕੇ ਉਹ ਸੜ ਬਲ ਕੇ ਉਹਦੇ ਕੀੜੇ ਮਕੌੜੇ ਗੰਦਗੀ ਬਣ ਜਾਂਦੀ ਹੈ। ਉਹਦੇ 100 ਦਵਾਈਆਂ ਪਾਈਏ ਨਾ, ਤੇ ਤਾਂ ਵੀ ਉਹ ਮੁੜ ਕੇ ਉਸ ਤਰ੍ਹਾਂ ਦਾ ਸਵੱਛ ਨਹੀਂ ਹੋ ਸਕਦਾ ਜਿਤਨੀ ਦੇਰੀ ਉਹ ਆਪਣੇ ਸੋਮੇ ਨਾਲ ਨਾ ਮਿਲੇ। ਉਹਦੇ ਵਿੱਚ ਤਾਜ਼ਾ ਪਾਣੀ ਅਗਰ ਆ ਕੇ ਮਿਲਦਾ ਰਵੇ ਤੇ ਕੁਝ ਪਾਣੀ ਨਿਕਲਦਾ ਰਵੇ ਤੇ ਉਹ ਸਵੱਛ ਰਹਿੰਦਾ ਹੈ, ਉਹਦੇ ਕੀੜੇ ਮਕੌੜੇ ਨਹੀਂ ਪੈਂਦੇ। ਤੇ ਜੇ ਨਦੀ ਨਾਲੇ ਜਦੋਂ ਸਮੁੰਦਰ ਹੀ ਪੈਂਦੇ ਨੇ ਜਾ ਕੇ, ਤੇ ਸਮੁੰਦਰ ਦਾ ਰੂਪ ਬਣ ਜਾਂਦੇ ਨੇ, ਸਾਗਰ ਦਾ ਰੂਪ ਬਣ ਜਾਂਦੇ ਨੇ। ਤੋ ਪਰਮਾਤਮਾ ਸਾਡੇ ਵਾਸਤੇ ਸਾਗਰ ਰੂਪ ਹੈ, ਅਸੀਂ ਉਹਦੇ ਬੂੰਦ ਰੂਪ ਹਾਂ। ਸਾਡੇ ਗੁਣ ਤੇ ਉਸ ਪ੍ਰਭੂ ਦੇ ਗੁਣ ਇੱਕ ਹਨ। ਜਿਸ ਤਰ੍ਹਾਂ ਸਾਗਰ ਦਾ ਪਾਣੀ ਤੇ ਸੰਸਾਰ ਤੇ ਫੈਲਿਆ ਹੋਇਆ ਪਾਣੀ, ਚਾਹੇ ਚਸ਼ਮੇ ਖੂਹਾਂ ਵਿੱਚ, ਨਲਕਿਆਂ ਵਿੱਚ ਹੈ, ਟੋਇਆਂ ਟਿੱਬਿਆਂ, ਨਦੀਆਂ ਨਾਲਿਆਂ ਵਿੱਚ ਹੈ, ਇਹ ਹਾਈਡਰੋਜਨ ਆਕਸੀਜਨ ਹੀ ਇਹਨਾਂ ਦਾ ਮੁਰੱਕਬ ਹੈ, ਇਹੀ ਇਹਨਾਂ ਦਾ ਅਸਲਾ ਹੈ। ਫਰਕ ਸਿਰਫ ਇਹਨਾਂ ਦੀ ਕੁਆਂਟਿਟੀ ਦਾ ਹੈ ਕਿ ਉਹ ਸਾਗਰ ਬਹੁਤ ਅਥਾਹ ਸਾਗਰ ਹੈ ਔਰ ਦੁਨੀਆ ਤੇ ਜਿਹੜਾ ਬਾਕੀ ਪਾਣੀ ਹੈ ਉਹ ਸਾਗਰ ਦੇ ਮੁਕਾਬਲੇ ਵਿੱਚ ਕੁਝ ਵੀ ਨਹੀਂ, ਲੇਕਿਨ ਅਸਲਾ ਉਹਨਾਂ ਦਾ ਇੱਕੋ ਹੀ ਹੈ।
ਇਸੇ ਤਰ੍ਹਾਂ ਪਰਮਾਤਮਾ ਦਾ ਸਾਡਾ ਅਸਲਾ ਇੱਕ ਹੈ, ਆਤਮਾ ਪਰਮਾਤਮਾ ਇੱਕ ਹਨ, ਗੁਣ ਵੀ ਇੱਕ ਹਨ। ਲੇਕਿਨ ਜਿਵੇਂ ਸਾਗਰ ਦਾ ਪਾਣੀ ਸੰਸਾਰ 'ਚ ਆ ਕੇ ਐਲਾ ਮੈਲਾ ਗੰਦਾ ਹੋ ਜਾਂਦਾ ਹੈ ਤੇ ਉਹਨੂੰ ਮੁੜ ਕੇ ਸਵੱਛ ਹੁੰਦਾ ਹੈ ਜਾ ਕੇ ਸਾਗਰ ਵਿੱਚ ਮਿਲ ਕੇ, ਇਸ ਤਰ੍ਹਾਂ ਅਸੀਂ ਵੀ ਸਰੀਰ ਵਿੱਚ ਆਈ ਹੋਈ ਆਤਮਾ ਮਨ ਦੀ ਸੰਗਤ ਕਰਕੇ, ਸਰੀਰ ਦੀ ਸੰਗਤ ਕਰਕੇ, ਮਾੜੇ ਕਰਮਾਂ ਕਰਕੇ ਮੈਲੀ ਹੋ ਜਾਂਦੀ ਹੈ। ਮੈਲੀ ਕਾਇਆ ਹੰਸ ਸਮੇਤ। ਇਹ ਕਾਇਆ ਸਰੀਰ ਜਿਹੜਾ ਹੈ, ਮਾੜੇ ਕਰਮ ਕਰਕੇ ਮੈਲਾ ਹੁੰਦਾ, ਹੰਸ ਸਮੇਤ। ਹੰਸ ਕੀ ਹੋ ਗਿਆ? ਉਹ ਜੀਵ ਆਤਮਾ ਰੂਪੀ ਅੰਸ਼, ਰੱਬੀ ਅੰਸ਼ ਜੋ ਵਿੱਚੋਂ ਉੱਡ ਕੇ ਚਲਾ ਜਾਂਦਾ ਹੈ ਤੇ ਸਰੀਰ ਨਾਸ਼ ਹੋ ਜਾਂਦਾ ਹੈ। ਉਹ ਹੰਸ ਸਮੇਤ ਇਹ ਕਾਇਆ ਮੈਲੀ ਜਾਂਦੀ, ਕਿਉਂਕਿ ਕਾਇਆ ਮੈਲੇ ਕੰਮ ਕਰਦੀ ਹੈ ਤੇ ਹੰਸ ਦੇ ਨਾਲ ਹੀ ਹੁੰਦਾ ਨਾ, ਆਤਮਾ ਨਾਲ ਹੀ ਹੁੰਦੀ ਹੈ, ਉਹਦੀ ਸ਼ਕਤੀ ਨਾਲ ਹੀ ਕਰਦਾ ਹੈ। ਤਾਂ ਫਿਰ ਐਸੀ ਮੈਲੀ ਆਤਮਾ ਪਰਮਾਤਮਾ ਵਿੱਚ ਲੀਨ ਨਹੀਂ ਹੋ ਸਕਦੀ, ਉਹ ਜਨਮ ਮਰਨ ਦੀ ਗੇੜ ਵਿੱਚ ਪੈ ਜਾਂਦੀ ਹੈ। ਇਸ ਲਈ ਪਰਮਾਤਮਾ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ ਨੇ ਕਿ ਮੈਂ ਤੇਰੇ ਵਰਗਾ ਸਾਂ, ਮੈਂ ਭੁੱਲ ਗਿਆ, ਮੈਂ ਮਾਇਆ ਵਿੱਚ ਗੁਆਚ ਗਿਆ, ਤੂੰ ਮੈਨੂੰ ਮੁੜ ਆਪਣਾ ਪਿਆਰ ਬਖਸ਼, ਉਹ ਆਪਣੇ ਸੇਵ ਗੁਣਾਂ ਦੀ ਦਾਤ ਬਖਸ਼। ਮੁੜ ਕੇ ਉਹ ਤੂੰ ਤੇ ਗੁਣਾਂ ਦਾ ਖਜ਼ਾਨਾ, ਗੁਣੀ ਨਿਧਾਨ ਹੈ, ਮੈਨੂੰ ਵੀ ਉਹ ਗੁਣੀ ਨਿਧਾਨ ਬਣਾ, ਆਪਣੇ ਵਰਗਾ ਮੈਨੂੰ ਬਣਾ ਦੇ, ਆਪਣੇ ਗੁਣ ਮੇਰੇ ਪੈਦਾ ਕਰ। ਅਸੀਂ ਆਖਦੇ ਨਾ ਵੀ ਗੁਰੂ ਸਾਹਿਬ ਜੀ ਰੱਬੀ ਗੁਣ ਸਨ, ਵੀ ਉਹਨਾਂ ਨੇ ਪ੍ਰਮਾਤਮਾ ਦਾ ਸਿਮਰਨ ਹਰ ਘੜੀ ਹਰ ਪਲ ਉਹਨਾਂ ਦੇ ਵਿੱਚ ਚੱਲਦਾ ਰਹਿੰਦਾ ਸੀ। ਉਹਨਾਂ ਦੀ ਸੁਰਤੀ ਹਰ ਵੇਲੇ ਵਾਹਿਗੁਰੂ ਵਿੱਚ ਟਿਕੀ ਰਹਿੰਦੀ ਸੀ। ਪਰਮਾਤਮਾ ਉਹਨਾਂ ਦੇ ਮੁਖ ਤੋਂ ਆਪਣੀ ਬਾਣੀ ਉਚਾਰਨ ਕਰਦਾ ਸੀ। ਤਾਂ ਉਹ ਪਰਮਾਤਮਾ ਦਾ ਰੂਪ ਅਸੀਂ ਉਹਨਾਂ ਨੂੰ ਮੰਨਦੇ ਹਾਂ, ਕਿਉਂਕਿ ਰੱਬੀ ਗੁਣ, ਰੱਬ ਵਰਗੇ ਗੁਣ, ਪ੍ਰਭੂ ਵਰਗੇ ਗੁਣ ਉਹਨਾਂ ਵਿੱਚ ਸਨ। ਸਰੀਰ ਕਰਕੇ ਉਹ ਇੱਕ ਵਿਅਕਤੀ ਸਨ, ਇੱਕ ਆਮ ਸਧਾਰਨ ਇਨਸਾਨ ਦਿਸਦੇ ਸਨ, ਪਰ ਆਤਮਿਕ ਗੁਣਾਂ ਕਰਕੇ ਉਹ ਰੱਬ ਦਾ ਹੀ ਰੂਪ ਸਨ ਗੁਰੂ ਸਾਹਿਬ। ਇਸ ਲਈ ਉਹਨਾਂ ਨੂੰ ਬਿਲਕੁਲ ਸਧਾਰਨ ਇਨਸਾਨ ਸਮਝ ਲੈਣਾ, ਇਹ ਵੀ ਬੜੀ ਭਾਰੀ ਭੁੱਲ ਹੈ। ਤੇ ਨਾਲ ਹੀ ਉਹਨਾਂ ਨੂੰ ਪਰਮਾਤਮਾ ਕਹਿ ਲੈਣਾ ਕਿ ਨਹੀਂ ਜੀ, ਉਹੀ ਪੂਰੇ ਪਰਮਾਤਮਾ ਸਨ, ਇਹ ਵੀ ਇੱਕ ਭੁੱਲ ਹੈ। ਕਿਉਂਕਿ ਪਰਮਾਤਮਾ ਕੇਵਲ ਇੱਕ ਹੀ ਹੈ, ਉਹਦੇ ਪੈਦਾ ਕੀਤੇ ਅਸੀਂ ਜੀਵ ਹਾਂ। ਅਸੀਂ ਉਹਦੇ ਵਰਗੇ ਗੁਣ ਧਾਰਨ ਕਰ ਸਕਦੇ ਹਾਂ, ਲੇਕਿਨ ਰੱਬੀ ਗੁਣ ਵੀ ਸਾਰੇ ਨਹੀਂ ਧਾਰਨ ਕਰ ਸਕਦੇ। ਕੁਝ ਰੱਬੀ ਗੁਣ ਇਨਸਾਨ ਧਾਰਨ ਕਰ ਸਕਦਾ ਹੈ। ਹੁਣ ਰੱਬੀ ਇੱਕ ਗੁਣ ਹੈ, ਉਹ ਸਾਰੀ ਸ੍ਰਿਸ਼ਟੀ ਦਾ ਨਾਸ਼ ਕਰਤਾ ਹੈ, ਸਾਰੀ ਸ੍ਰਿਸ਼ਟੀ ਦਾ ਪੈਦਾ ਕਰਨ ਵਾਲਾ ਹੈ, ਉਹ ਕਦੇ ਮਰਦਾ ਮੁੱਕਦਾ ਨਹੀਂ। ਪਰ ਇੱਕ ਸਰੀਰ ਵਿੱਚ ਆਇਆ ਹੋਇਆ ਜੀਵ, ਉਹਦੀ ਇੰਨੀ ਵੱਡੀ ਸਮਰੱਥਾ ਨਹੀਂ ਹੁੰਦੀ। ਇਹ ਪ੍ਰਭੂ ਦੀ ਸਮਰੱਥਾ ਪਰ ਵੀ ਇਸ ਦੀ ਸਮਰੱਥਾ ਨਹੀਂ ਹੁੰਦੀ। ਲੇਕਿਨ ਰੱਬੀ ਕੁਝ ਗੁਣ ਨੇ ਜਿਹੜੇ ਉਹ ਜੀਵ ਗ੍ਰਹਿਣ ਕਰ ਸਕਦਾ ਹੈ। ਉਹਨਾਂ ਨੂੰ ਗ੍ਰਹਿਣ ਕਰਨ ਲਈ ਅਸੀਂ ਜਦੋਂ ਆਪਣੇ ਯਤਨ ਤੋਂ ਅਸਫਲ ਹੋ ਜਾਂਦੇ ਹਾਂ, ਉਸ ਵੇਲੇ ਅਸੀਂ ਪ੍ਰਭੂ ਅੱਗੇ ਅਰਦਾਸ ਕਰਦੇ ਹਾਂ। ਉਹ ਤੇ ਵਾਹਿਗੁਰੂ ਬਿਨ ਬੋਲਿਆਂ ਸਭ ਕੀ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਉਹ ਤੇ ਸਾਡੀਆਂ ਸਾਰੀਆਂ ਮੰਗਾਂ ਜਾਣਦਾ ਹੈ, ਸਾਡੀਆਂ ਸਾਰੀਆਂ ਲੋੜਾਂ ਜਾਣਦਾ ਹੈ। ਉਹਦੇ ਅੱਗੇ ਅਰਦਾਸ ਕਰਨ ਦੀ ਦੁਨਿਆਵੀ ਪਦਾਰਥਾਂ ਦੀ ਲੋੜ ਹੀ ਨਹੀਂ ਪੈਂਦੀ। ਨਾਨਕ ਘਟ ਘਟ ਏਕੋ ਵਰਤਦਾ, ਸ਼ਬਦ ਕਰੇ ਪ੍ਰਗਾਸ। ਸਾਰਿਆਂ ਹਿਰਦਿਆਂ ਵਿੱਚ, ਸਾਰੇ ਹਿਰਦੇ ਰੂਪੀ ਘੜਿਆਂ ਵਿੱਚ ਉਹ ਵਸਦਾ ਹੈ, ਤੋ ਆਪਣੇ ਸ਼ਬਦ ਦੇ ਰਾਹੀਂ ਉਹ ਪ੍ਰਕਾਸ਼ ਕਰਦਾ ਹੈ। ਜੇ ਇਹ ਲੋੜ ਨਾ ਹੁੰਦੀ ਤੇ ਪਰਮਾਤਮਾ ਨੂੰ ਗੁਰੂ ਰੂਪ ਪੈਦਾ ਕਰਨ ਦੀ ਲੋੜ ਹੀ ਨਹੀਂ ਸੀ ਪੈਂਦੀ। ਗੁਰੂ ਵਿੱਚ ਉਹ ਨਾਮ ਦਾ ਵਾਸਾ ਕਰਕੇ ਗੁਰੂ ਦੇ ਮੁਖੋਂ ਬਾਣੀ ਉਚਾਰਨ ਕਰਵਾਉਣ ਦੀ ਲੋੜ ਹੀ ਨਹੀਂ ਸੀ ਪੈਂਦੀ, ਕਿਉਂਕਿ ਉਹ ਸਮਝਦਾ ਸੀ ਕਿ ਮੇਰੇ ਭੇਜੇ ਹੋਏ ਇਹ ਜੀਵ ਇਹ ਸਰੀਰਾਂ ਵਿੱਚ ਜਾ ਕੇ ਮੋਹ ਮਾਇਆ ਵਿੱਚ ਉਲਝ ਕੇ ਆਪਣੇ ਆਸਰੇ ਨਾਲੋਂ ਟੁੱਟ ਗਏ ਨੇ। ਤੋ ਇਸ ਲਈ ਗੁਰਬਾਣੀ ਵਿੱਚ ਅਰਦਾਸਾਂ ਦੇ ਸੰਬੰਧਿਤ ਬਹੁਤ ਸਾਰੇ ਐਸੇ ਸ਼ਬਦ ਨੇ ਜਿਨ੍ਹਾਂ ਵਿੱਚ ਅਰਦਾਸਾਂ ਬੇਨਤੀਆਂ ਕੀਤੀਆਂ ਗਈਆਂ, ਜਿਵੇਂ ਠਾਕੁਰ ਜੀਓ ਤੁਹਾਰੋ ਪਰਨਾ, ਮੈਨੂੰ ਤੇਰਾ ਹੀ ਆਸਰਾ ਹੈ। ਮਾਨਵ ਹਤ ਤੁਮਾਰੇ ਉੱਪਰ, ਤੁਮਰੀ ਓਟ ਤੁਮਾਰੀ ਸ਼ਰਣਾ। ਮੈਨੂੰ ਤੇਰਾ ਹੀ ਆਸਰਾ ਓਟ ਹੈ, ਤੇਰੀ ਹੀ ਸ਼ਰਨ ਦੀ ਮੈਨੂੰ ਲੋੜ ਹੈ। ਤੁਮਰੀ ਆਸ ਭਰੋਸਾ ਤੁਮਰਾ, ਤੁਮਰਾ ਨਾਮ ਹਿਰਦੈ ਲੈ ਧਰਨਾ। ਮੈਨੂੰ ਤੇਰੀ ਆਸ ਭਰੋਸਾ ਹੈ, ਤੇਰਾ ਨਾਂ ਹੀ ਹਿਰਦੇ ਵਿੱਚ ਧਰਨ ਦੀ ਲੋੜ ਹੈ। ਤੁਮਰੋ ਬਲ ਤੁਮ ਸੰਗ ਸੁਹੇਲੇ, ਜੋ ਜੋ ਕਹੋ ਸੋਈ ਸੋਈ ਕਰਨਾ। ਤੇਰੇ ਨਾਲ ਹੀ ਅਸੀਂ ਸੌਖੇ ਰਹਿ ਸਕਦੇ ਹਾਂ, ਤੇਰੇ ਸੰਗ ਵਿੱਚ। ਤੁਮਰੋ ਬਲ, ਤੇਰਾ ਬਲ ਹੀ ਸਾਡੀ ਤਾਕਤ ਹੈ। ਤੂੰ ਹੀ ਹੈ ਅੰਦਰ ਤੇ ਅਸੀਂ ਬਲ ਹੈ, ਕੁਝ ਕਰਨ ਯੋਗ ਹਾਂ। ਤੁਮ ਸੰਗ ਸੁਹੇਲੇ, ਤੇਰੇ ਨਾਲ ਹੀ ਅਸੀਂ ਸੌਖੇ ਰਹਿ ਸਕਦੇ। ਜੋ ਜੋ ਕਹੋ ਸੋਈ ਸੋਈ ਕਰਨਾ। ਜੈਸਾ ਜੈਸਾ ਤੂੰ ਸਾਡੇ ਕੋਲੋਂ ਕਰਵਾਉਂਦਾ ਹੈ, ਅਸੀਂ ਵੈਸਾ ਕਰਦੇ ਹਾਂ। ਤੁਮਰੀ ਦਇਆ ਮਇਆ ਸੁਖ ਪਾਵੂੰ, ਹੋ ਕਿਰਪਾਲ ਤਉ ਭਵਜਲ ਤਰਨਾ। ਤੇਰੀ ਦਇਆ, ਦਇਆ ਔਰ ਮਇਆ ਦਾ ਮਤਲਬ ਇੱਕੋ ਹੀ ਹੈ। ਮਇਆ ਦਾ ਵੀ ਮਤਲਬ ਰਹਿਮ ਦਿਲੀ ਹੈ, ਦਇਆ ਹੀ ਹੈ। ਤੁਮਰੀ ਦਇਆ ਮਇਆ ਸੁਖ ਪਾਵੂੰ, ਮੈਂ ਸੁਖ ਪ੍ਰਾਪਤ ਕਰਦਾ। ਹੋ ਕਿਰਪਾਲ ਤਉ ਭਵਜਲ ਤਰਨਾ। ਤੂੰ ਕਿਰਪਾਲ ਹੋਵੇਂ ਤੇ ਇਸ ਭਵਜਲ ਸੰਸਾਰ ਤੋਂ, ਭਾਵ ਮੋਹ ਮਾਇਆ ਦੇ ਜੇਲਣ ਤੋਂ, ਦੂਜੇ ਭਾਵ ਤੋਂ, ਹਉਮੈ ਤੋਂ, ਇਹਤੋਂ ਮੈਂ ਬਚ ਸਕਦਾ। ਅਭੈ ਦਾਨ ਨਾਮ ਹਰਿ ਪਾਇਓ, ਸਿਰ ਡਾਰਿਓ ਨਾਨਕ ਸੰਤ ਚਰਨਾ। ਉਹ ਅਭੈ ਦਾਨ, ਯਾਨੀ ਜਿੱਥੇ ਕੋਈ ਡਰ ਭੈ ਨਾ ਹੋਵੇ, ਨਿਰਭਉ ਜਪੈ ਸਗਲ ਭਉ ਮਿਟਾਏ। ਇਹ ਦਾਨ ਪ੍ਰਭੂ ਅਭੈ ਦਾਨ ਨਾਨਕ ਨਾਮ ਹਰਿ ਪਾਇਓ, ਤੇਰੇ ਨਾਮ ਦੇ ਰਾਹੀਂ ਹੀ ਇਹ ਨਿਰਭੈਤਾ ਵਾਲਾ ਦਾਨ ਜਿਹੜਾ ਪਾਇਆ ਜਾ ਸਕਦਾ ਹੈ। ਸਿਰ ਡਾਰਿਓ ਨਾਨਕ ਸੰਤ ਚਰਨਾ। ਇਸ ਲਈ ਮੈਂ ਆਪਣਾ ਸੰਤ ਜਨਾਂ ਦੇ ਚਰਨਾਂ ਤੇ ਧਰ ਦਿੱਤਾ ਹੈ ਕਿ ਮੈਂ ਸਾਧ ਸੰਗਤ ਵਿੱਚ ਮਿਲ ਕੇ, ਸੰਤਾਂ ਦੀ ਸੰਗਤ ਵਿੱਚ ਮਿਲ ਕੇ ਤੇਰਾ ਨਾਮ ਜਪ ਸਕਾਂ ਤੇ ਤੇਰੇ ਨਾਮ ਦੀ ਮੇਰੇ ਅੰਦਰ ਰੋਅ ਚੱਲ ਪਵੇ, ਮੈਂ ਤੇਰੇ ਨਾਮ ਦਾ ਅਹਿਸਾਸ ਮਹਿਸੂਸ ਕਰ ਸਕਾਂ। ਇਹਦੇ ਲਈ ਮੈਂ ਤੇਰੇ ਅੱਗੇ ਬੇਨਤੀ ਕਰਦਾ। ਜਿਤਨੀ ਦੇਰ ਮੈਂ ਮੋਹ ਮਾਇਆ ਵਿੱਚ ਉਲਝਿਆ, ਦੂਜੇ ਭਾਵ ਵਿੱਚ ਹਾਂ, ਇਤਨੀ ਦੇਰ ਹੀ ਮਨ ਵਿੱਚ ਉਹ ਨਾਮ ਨਹੀਂ ਚੱਲ ਸਕਦਾ, ਨਾਮ ਦੀ ਲਹਿਰ ਨਹੀਂ ਚੱਲ ਸਕਦੀ, ਨਾਮ ਦਾ ਪਿਆਰ ਉਹ ਇਕਸਾਰ ਨਹੀਂ ਬਣ ਸਕਦਾ। ਇਸ ਲਈ ਤੇਰੇ ਅੱਗੇ ਅਰਦਾਸ ਬੇਨਤੀ ਹੈ ਕਿ ਤੂੰ ਹੀ ਮਿਹਰ ਕਰ ਸਕਦਾ ਹੈ ਕਿ ਮੈਨੂੰ ਤੂੰ ਆਪਣੇ ਨਾਲ ਜੋੜ ਸਕਦਾ ਹੈ। ਤੋ ਇਸ ਤਰੀਕੇ ਨਾਲ ਗੁਰਬਾਣੀ ਦੇ ਬਹੁਤ ਸਾਰੇ ਸ਼ਬਦ ਹਨ ਜਿਨ੍ਹਾਂ ਵਿੱਚ ਅਰਦਾਸ ਕਰਨ ਦਾ ਢੰਗ, ਅਰਦਾਸ ਹੀ ਗੁਰੂ ਸਾਹਿਬ ਨੇ ਕੀ ਕੀ ਮੰਗਾਂ ਕੀਤੀਆਂ। ਇਹਦਾ ਮਤਲਬ ਇਹ ਨਹੀਂ ਨਿਕਲਦਾ ਕਿ ਗੁਰੂ ਸਾਹਿਬ ਕੋਲ ਇਹ ਦਾਤਾਂ ਨਹੀਂ ਸਨ ਜਿਹੜੀਆਂ ਉਹ ਮੰਗ ਰਹੇ ਸਨ। ਉਹ ਇਹਨਾਂ ਦਾਤਾਂ ਦੇ ਮਾਲਕ ਸਨ, ਵਾਹਿਗੁਰੂ ਨੇ ਦਾਤਾਂ ਦੇ ਕੇ ਹੀ ਨਿਵਾਜਿਆ ਸੀ। ਲੇਕਿਨ ਉਹ ਆਪਣੇ ਉੱਤੇ ਢੁਕਾ ਕੇ ਗੁਰੂ ਪਾਤਸ਼ਾਹ ਸਮਾਜ ਨੂੰ ਇੱਕ ਜਾਚ ਸਿਖਾ ਰਹੇ ਨੇ ਕਿ ਅਸੀਂ ਪ੍ਰਭੂ ਦਰ ਤੋਂ ਕੀ ਕੀ ਮੰਗਣਾ ਤੇ ਕਿਵੇਂ ਮੰਗਣਾ, ਕਿਵੇਂ ਅਰਦਾਸ ਕਰਨੀ ਹੈ। ਤੋ ਇਸ ਲਈ ਗੁਰਮਤਿ ਅਰਦਾਸ ਦੀ ਬਹੁਤ ਵੱਡੀ ਮਹੱਤਤਾ ਹੈ ਜੀ। ਇਹ ਵਿਸ਼ਾ ਜਾਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।